Charanjit Singh Channi ਉਹਨਾਂ ਨੇ ਅੱਜ ਆਪਣਾ ਨਾਮਜ਼ਦਗੀ ਪੱਤਰ ਦਾਇਰ ਕਰਤਾ। ਸਰ, ਅੱਜ ਫਾਈਨਲੀ ਉਮੀਦਵਾਰ ਤੁਸੀਂ ਘੋਸ਼ਿਤ ਹੋ ਗਏ ਹੋ, ਮੈਦਾਨ ਦੇ ਵਿੱਚ ਆ ਗਏ ਹੋ, ਥੋੜੀ ਦਿਲ ਦੀ ਧੜਕਣ ਹੋਰ ਮੈਨੂੰ ਲੱਗਦਾ ਵੱਧ ਗਈ ਹੋਏਗੀ ਅੱਜ ਤਾਂ।
ਨਹੀਂ, ਮੈਨੂੰ ਖੁਸ਼ੀ ਵੱਧ ਗਈ ਹੈ ਜਿਸ ਤਰੀਕੇ ਦੇ ਲੋਕ ਅੱਜ ਮੇਰਾ ਨਾਮਾਂਕਨ ਪੱਤਰ ਭਰਾਉਣ ਆਏ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਹੈ ਤੇ ਮੈਂ ਧੰਨਵਾਦੀ ਹਾਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦਾ, ਰਾਣਾ ਗੁਰਜੀਤ ਜੀ ਦਾ, ਹੈਨਰੀ ਸਾਹਿਬ ਦਾ ਤੇ ਮੇਰੇ ਨਾਲ ਦੇ ਪ੍ਰਗਟ ਸਿੰਘ ਜੀ ਤੇ ਹੋਰ ਸਾਰੇ ਲੀਡਰ ਸਾਹਿਬਾਨ ਜਿਹੜੇ ਮੇਰੇ ਨਾਲ ਹੋ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਸਾਡੇ ਨਾਲ ਅੱਜ ਪਰਚੇ ਭਰਾਉਣ ਆਏ ਹੈ।
ਕਿੰਨਾ ਕੁ ਜਲੰਧਰ ਨੇ ਤੁਹਾਨੂੰ ਅਪਣਾ ਲਿਆ ਹੁਣ ਤੱਕ?
ਟੋਟਲ ਅਪਣਾ ਚੁੱਕੇ ਹਾਂ। ਮੈਂ ਹੈ ਹੀ ਜਲੰਧਰ ਦੇ, ਮੇਰੇ ਜਠੇਰੇ ਹੈ ਤੇ ਅਸੀਂ ਇੱਥੇ ਪਹਿਲਾਂ ਮੇਰੇ ਦਾਦੇ ਪੜਦਾਦੇ ਰਹੇ ਹੈ ਤੇ ਮੈਂ ਆਪਣੇ ਘਰ ਵਾਪਸੀ ਹੋਈ ਹੈ ਮੇਰੀ।
ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ ਹੈ, ਬਾਹਰ ਆਣਗੇ, ਪ੍ਰਚਾਰ ਤਾਂ ਕਰਨਗੇ, ਪਰ ਪੰਜਾਬ 'ਚ ਪ੍ਰਚਾਰ ਨਹੀਂ ਕਰ ਸਕਦੇ। ਤੁਹਾਨੂੰ ਲੋੜ ਹੈ ਅਰਵਿੰਦ ਕੇਜਰੀਵਾਲ ਦੀ ਪ੍ਰਚਾਰ ਕਰਨ ਦੀ, ਕਿਉਂਕਿ ਇੰਡੀਆ ਅਲਾਈਅੰਸ ਹੈ? ਤੁਹਾਨੂੰ ਲੱਗਦਾ ਕਿ ਇਕੱਠੇ ਹੋ ਜਾਣਾ ਚਾਹੀਦਾ ਸੀਗਾ ਦੋਵਾਂ ਨੂੰ?
ਐਸੇ ਕਰਪਟ ਬੰਦੇ ਆ ਜਿਹੜੇ, ਉਹ ਜਿੱਥੇ ਹੀ ਪ੍ਰਚਾਰ ਕਰੇਗੇ ਉੱਥੇ ਇਹਨਾਂ ਦੀ ਪਾਰਟੀ ਹਾਰਨੀ।
ਬਿਲਕੁਲ, ਤਾਂ ਇਹ ਚਰਨਜੀਤ ਸਿੰਘ ਚੰਨੀ ਸੀਗੇ ਜੋ ਦੱਸ ਰਹੇ ਨੇ ਕਿ ਹੁਣ ਜਲੰਧਰ ਨੇ ਇਹਨਾਂ ਨੂੰ ਅਪਣਾ ਲਿਆ ਹੈ, ਨਾਮਜ਼ਦਗੀ ਪੱਤਰ ਆਪਣਾ ਇਹਨਾਂ ਨੇ ਦਾਇਰ ਕਰ ਦਿੱਤਾ ਹੈ ਔਰ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਕਹਿ ਰਹੇ ਨੇ ਕਿ ਜਿੱਥੇ ਵੀ ਪ੍ਰਚਾਰ ਕਰਨਗੇ ਉੱਥੇ ਨੁਕਸਾਨ ਹੀ ਹੋਏਗਾ। ਕੈਮਰਾਮੈਨ ਜਤਿਨ ਦੇ ਨਾਲ ਰਮਾਂਸ਼ੂ ਗਾਬਾ, Dainik Savera ਟੀਵੀ, ਜਲੰਧਰ। ਚਰਨਜੀਤ ਸਿੰਘ ਚੰਨੀ ਉਹਨਾਂ ਨੇ ਅੱਜ ਆਪਣਾ ਨਾਮਜ਼ਦਗੀ ਪੱਤਰ ਦਾਇਰ ਕਰਤਾ। ਸਰ, ਅੱਜ ਫਾਈਨਲੀ ਉਮੀਦਵਾਰ ਤੁਸੀਂ ਘੋਸ਼ਿਤ ਹੋ ਗਏ ਹੋ, ਮੈਦਾਨ ਦੇ ਵਿੱਚ ਆ ਗਏ ਹੋ, ਥੋੜੀ ਦਿਲ ਦੀ ਧੜਕਣ ਹੋਰ ਮੈਨੂੰ ਲੱਗਦਾ ਵੱਧ ਗਈ ਹੋਏਗੀ ਅੱਜ ਤਾਂ।
ਨਹੀਂ, ਮੈਨੂੰ ਖੁਸ਼ੀ ਵੱਧ ਗਈ ਹੈ ਜਿਸ ਤਰੀਕੇ ਦੇ ਲੋਕ ਅੱਜ ਮੇਰਾ ਨਾਮਾਂਕਨ ਪੱਤਰ ਭਰਾਉਣ ਆਏ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਹੈ ਤੇ ਮੈਂ ਧੰਨਵਾਦੀ ਹਾਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦਾ, ਰਾਣਾ ਗੁਰਜੀਤ ਜੀ ਦਾ, ਹੈਨਰੀ ਸਾਹਿਬ ਦਾ ਤੇ ਮੇਰੇ ਨਾਲ ਦੇ ਪ੍ਰਗਟ ਸਿੰਘ ਜੀ ਤੇ ਹੋਰ ਸਾਰੇ ਲੀਡਰ ਸਾਹਿਬਾਨ ਜਿਹੜੇ ਮੇਰੇ ਨਾਲ ਹੋ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਸਾਡੇ ਨਾਲ ਅੱਜ ਪਰਚੇ ਭਰਾਉਣ ਆਏ ਹੈ।
ਕਿੰਨਾ ਕੁ ਜਲੰਧਰ ਨੇ ਤੁਹਾਨੂੰ ਅਪਣਾ ਲਿਆ ਹੁਣ ਤੱਕ?
ਟੋਟਲ ਅਪਣਾ ਚੁੱਕੇ ਹਾਂ। ਮੈਂ ਹੈ ਹੀ ਜਲੰਧਰ ਦੇ, ਮੇਰੇ ਜਠੇਰੇ ਹੈ ਤੇ ਅਸੀਂ ਇੱਥੇ ਪਹਿਲਾਂ ਮੇਰੇ ਦਾਦੇ ਪੜਦਾਦੇ ਰਹੇ ਹੈ ਤੇ ਮੈਂ ਆਪਣੇ ਘਰ ਵਾਪਸੀ ਹੋਈ ਹੈ ਮੇਰੀ।
ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ ਹੈ, ਬਾਹਰ ਆਣਗੇ, ਪ੍ਰਚਾਰ ਤਾਂ ਕਰਨਗੇ, ਪਰ ਪੰਜਾਬ 'ਚ ਪ੍ਰਚਾਰ ਨਹੀਂ ਕਰ ਸਕਦੇ। ਤੁਹਾਨੂੰ ਲੋੜ ਹੈ ਅਰਵਿੰਦ ਕੇਜਰੀਵਾਲ ਦੀ ਪ੍ਰਚਾਰ ਕਰਨ ਦੀ, ਕਿਉਂਕਿ ਇੰਡੀਆ ਅਲਾਈਅੰਸ ਹੈ? ਤੁਹਾਨੂੰ ਲੱਗਦਾ ਕਿ ਇਕੱਠੇ ਹੋ ਜਾਣਾ ਚਾਹੀਦਾ ਸੀਗਾ ਦੋਵਾਂ ਨੂੰ?
ਐਸੇ ਕਰਪਟ ਬੰਦੇ ਆ ਜਿਹੜੇ, ਉਹ ਜਿੱਥੇ ਹੀ ਪ੍ਰਚਾਰ ਕਰੇਗੇ ਉੱਥੇ ਇਹਨਾਂ ਦੀ ਪਾਰਟੀ ਹਾਰਨੀ।
ਬਿਲਕੁਲ, ਤਾਂ ਇਹ ਚਰਨਜੀਤ ਸਿੰਘ ਚੰਨੀ ਸੀਗੇ ਜੋ ਦੱਸ ਰਹੇ ਨੇ ਕਿ ਹੁਣ ਜਲੰਧਰ ਨੇ ਇਹਨਾਂ ਨੂੰ ਅਪਣਾ ਲਿਆ ਹੈ, ਨਾਮਜ਼ਦਗੀ ਪੱਤਰ ਆਪਣਾ ਇਹਨਾਂ ਨੇ ਦਾਇਰ ਕਰ ਦਿੱਤਾ ਹੈ ਔਰ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਕਹਿ ਰਹੇ ਨੇ ਕਿ ਜਿੱਥੇ ਵੀ ਪ੍ਰਚਾਰ ਕਰਨਗੇ ਉੱਥੇ ਨੁਕਸਾਨ ਹੀ ਹੋਏਗਾ। ਕੈਮਰਾਮੈਨ ਜਤਿਨ ਦੇ ਨਾਲ ਰਮਾਂਸ਼ੂ ਗਾਬਾ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।